ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬ ਦੀ ਲੋਕਧਾਰਾ ਨਾਲ ਸੰਬੰਧਿਤ ਹੋਰ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਪੰਜਾਬ ਦਾ ਲੋਕ ਨਾਟ। ਲੋਕ ਨਾਟ ਦੇ ਵਿੱਚ ਕੀ ਕੀ ਆਉਂਦਾ ਹੈ? ਲੋਕ ਨਾਚ ਅਤੇ ਲੋਕ ਨਾਟ ਦੋਨਾਂ 'ਚ ਫਰਕ ਆ। ਲੋਕ ਨਾਟ ਦੇ ਵਿੱਚ ਲੀਲਾ ਨਾਟਕ ਅਤੇ ਲੀਲਾ ਨਾਟਕ ਜਿਹਦੇ ਵਿੱਚ ਰਾਸ ਲੀਲਾ ਅਤੇ ਰਾਮਲੀਲਾ ਆਉਂਦੇ ਨੇ, ਦੋ ਤਰ੍ਹਾਂ ਦੇ ਨੇ ਇਹ। ਫਿਰ ਦੂਜੇ ਨੰਬਰ ਦੀ ਕੈਟਾਗਰੀ ਦੇ ਵਿੱਚ ਆਉਂਦੇ ਨੇ ਸਵਾਂਗ ਨਾਟਕ, ਜਿਹਦੇ ਵਿੱਚ ਨਕਲਾਂ, ਗਿੱਧਾ ਨਾਟਕ, ਪੁਤਲੀਆਂ ਦਾ ਤਮਾਸ਼ਾ ਆਦਿ ਆਉਂਦੇ ਨੇ। ਤਾਂ ਇਹ ਪੰਜਾਬ ਦੇ ਲੋਕ ਨਾਟ ਨੇ। ਧਿਆਨ ਨਾਲ ਤੁਸੀਂ ਇਹ ਜਿਹੜੀਆਂ ਚੀਜ਼ਾਂ ਨੂੰ ਕਵਰ ਕਰਨਾ ਹੈ, ਵਾਰੀ ਵਾਰੀ ਸੁਣਿਆ ਕਰੋ ਕਿ ਨਹੀਂ ਪਤਾ ਲੱਗਦਾ ਫਿਰ ਸਮਝਿਆ ਕਰੋ। ਪੰਜਾਬ ਦੇ ਲੋਕ ਨਾਚ, ਲੋਕ ਨਾਚਾਂ ਦੇ ਵਿੱਚ ਗਿੱਧਾ, ਭੰਗੜਾ, ਝੂਮਰ, ਸੰਮੀ, ਲੁੱਡੀ ਅਤੇ ਕਿੱਕਲੀ ਇਹ ਪੰਜਾਬ ਦੇ ਕੀ ਨੇ? ਲੋਕ ਨਾਚ ਨੇ। ਲੋਕ ਨਾਚਾਂ ਦੀ ਜੇ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਉਹ ਨਾਚ ਜਿਨ੍ਹਾਂ ਨੂੰ ਸਧਾਰਨ ਲੋਕ ਨੱਚਦੇ ਨੇ, ਕੋਈ ਪਰਫੈਕਸ਼ਨ ਦੀ ਲੋੜ ਨਹੀਂ ਹੁੰਦੀ, ਕੋਈ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਅਸੀਂ ਪ੍ਰੋਫੈਸ਼ਨਲ ਤੌਰ 'ਤੇ ਨੱਚਣਾ ਹੈ। ਲੋਕ ਆਪਣੀ ਖੁਸ਼ੀ ਦੇ ਨਾਲ ਨੱਚਦੇ ਨੇ, ਆਪਣੇ ਹਿਸਾਬ ਦੇ ਨਾਲ ਹੀ ਨੱਚਦੇ ਨੇ, ਤਾਂ ਉਹਨਾਂ ਨੂੰ ਲੋਕ ਨਾਚ ਕਿਹਾ ਜਾਂਦਾ ਹੈ। ਜਿਸ ਦਾ ਸੰਚਾਲਨ ਨਿਯਮਾਂ ਦੀ ਥਾਂ ਮਨ ਦੀ ਅੰਦਰਲੀ ਖੁਸ਼ੀ ਕਰਦੀ ਹੋਵੇ, ਭਾਵ ਜਿਹੜਾ ਲੋਕਾਂ ਦੇ ਮਨ ਦੇ ਵਲਵਲਿਆਂ ਦੇ ਭਾਵਾਂ ਦੀ ਤਰਜਮਾਨੀ ਕਰਦਾ ਹੋਵੇ, ਉਸ ਨੂੰ ਲੋਕ ਨਾਚ। ਆਪਣੇ ਆਪ ਨੱਚਣਾ ਸ਼ੁਰੂ ਕਰਦੇ ਨੇ ਲੋਕ ਜਦੋਂ ਖੁਸ਼ ਹੋ ਕੇ। ਇਹਦੇ ਲੱਛਣ ਕੀ ਨੇ? ਸਹਿਜ ਸੁਭਾਅ ਹੁੰਦਾ ਇੱਕ ਤਾਂ ਇਹ। ਜਿਹੜੀਆਂ ਇਹਦੀਆਂ ਅਦਾਵਾਂ ਨੇ ਉਹ ਸਧਾਰਨ ਜ਼ਿੰਦਗੀ 'ਚੋਂ ਹੁੰਦੀਆਂ ਨੇ, ਮੀਨਜ਼ ਆਪਣੇ ਆਪ ਇਹ ਜਿਹੜੇ ਸਟੈਪ ਬਣਾਏ ਹੋਏ ਹੁੰਦੇ ਨੇ ਨਾਚ ਦੇ। ਇਸ ਨੂੰ ਨੱਚਣ ਲਈ ਕਿਸੇ ਵਿਸ਼ੇਸ਼ ਸਟੇਜ ਜਾਂ ਸਜਾਵਟ ਦੀ ਲੋੜ ਨਹੀਂ ਹੁੰਦੀ। ਲੋਕ ਨਾਚ ਸੁਰ ਤਾਲ ਵਿੱਚ ਪੂਰਾ ਹੁੰਦਾ ਏ, ਮੀਨ ਸੁਰ ਤਾਲ ਵਿੱਚ ਆਪ ਆਪਣੇ ਆਪ ਸੁਰ ਦੇ ਵਿੱਚ ਨੱਚਦੇ ਨੇ ਲੋਕ। ਲੋਕ ਨਾਚ ਦੀਆਂ ਮੁਦਰਾਵਾਂ, ਇਸ਼ਾਰੇ ਸਿੱਧੇ ਸੰਕੇਤ ਹੁੰਦੇ ਨੇ। ਰਾਮਲੀਲਾ ਵਿੱਚ ਨਰਾਤਿਆਂ ਨੂੰ ਰਮਾਇਣ ਦੀ ਕਥਾ ਆਧਾਰਿਤ ਭਗਵਾਨ ਰਾਮ ਦਾ ਜੀਵਨ ਰੰਗਮੰਚ 'ਤੇ ਦਰਸਾਇਆ ਜਾਂਦਾ ਹੈ। ਪੰਜਾਬ ਦਾ ਲੋਕ ਸੰਗੀਤ। ਲੋਕ ਸੰਗੀਤ ਦੇ ਵਿੱਚ ਪਹਿਲਾਂ ਸਾਜ਼, ਲੋਕ ਸਾਜ਼ ਨੇ ਜਿਹੜੇ, ਉਹਨਾਂ ਦੀ ਗੱਲ ਕਰਾਂਗੇ। ਲੋਕ ਸਾਜ਼ਾਂ ਦੀਆਂ ਚਾਰ ਕਿਸਮਾਂ ਨੇ, ਜਿਹਦੇ ਵਿੱਚ ਪਹਿਲੇ ਨੰਬਰ 'ਤੇ ਆਉਂਦਾ ਸੁਸ਼ੀਰ ਸਾਜ਼। ਸੁਸ਼ੀਰ ਸਾਜ਼ ਜਿਹਦੇ ਵਿੱਚ ਸਾਹ ਜਾਂ ਹਵਾ ਨਾਲ ਵਜਾਉਣ ਵਾਲੇ ਸਾਜ਼, ਜਿਹਦੇ ਵਿੱਚ ਅਲਗੋਜੇ, ਬੰਸਰੀ, ਬੀਨ ਅਤੇ ਹਾਰਮੋਨੀਅਮ। ਅੱਗੇ ਤੰਤੀ ਸਾਜ਼, ਤਾਰ ਜਾਂ ਤੁਣ ਤੁਣੀ ਵਾਲੇ ਸਾਜ਼ ਇਹਨਾਂ ਨੂੰ ਕਹਿੰਦੇ ਨੇ। ਇਹਦੇ ਵਿੱਚ ਤੂੰਬਾ, ਸਾਰੰਗੀ, ਦੋ ਤਾਰਾ, ਬੁਗਤੂ, ਵੰਜੇ, ਰਬਾਬ ਆਦਿ ਆਉਂਦੇ ਨੇ। ਅਵਨਦ ਸਾਜ਼ ਚਮੜੇ ਨਾਲ ਕੱਜ ਕੇ ਬਣਾਏ ਸਾਜ਼, ਜਿਹਦੇ ਵਿੱਚ ਢੋਲ, ਢੋਲਕੀ, ਨਗਾਰਾ, ਢੱਡ, ਡਮਰੂ, ਢੱਡ ਖੰਜਰੀ ਆਦਿ ਜਿਹੜੇ ਆਉਂਦੇ ਨੇ। ਫਿਰ ਘਣ ਸਾਜ਼ ਨੇ। ਘਣ ਸਾਜ਼ ਟਕਰਾਓ ਦੀ ਆਵਾਜ਼ ਨਾਲ ਪੈਦਾ ਕਰਨ ਵਾਲੇ ਸਾਜ਼ਾਂ ਨੂੰ ਘਣ ਸਾਜ਼ ਬੋਲਦੇ ਨੇ। ਇਹਦੇ ਵਿੱਚ ਕਾਂਟੇ, ਸੱਪ, ਖੜਤਾਲ, ਘੜਾ, ਘੁੰਗਰੂ, ਚਿਮਟਾ ਆਦਿ ਨੇ ਜਿਹੜੇ ਇਹ ਲੋਕ ਸਾਜ਼ਾਂ ਦੇ ਵਿੱਚ ਆਉਂਦੇ। ਤਾਂ ਇਸ ਤਰ੍ਹਾਂ ਨਾਲ ਲੋਕ ਸਾਜ਼ਾਂ ਦੀਆਂ ਚਾਰ ਕਿਸਮਾਂ ਨੇ, ਜਿਹਦੇ ਵਿੱਚ ਅੱਗੇ ਜਿਹੜੇ ਨੇ ਵੰਡੇ ਹੋਏ ਨੇ। ਅੱਗੇ ਪੰਜਾਬ ਦੀਆਂ ਲੋਕ ਖੇਡਾਂ ਦੀ ਗੱਲ ਕਰਾਂਗੇ ਅਸੀਂ। ਇਹਦੇ ਵਿੱਚ ਤਿੰਨ ਤਰ੍ਹਾਂ ਨਾਲ ਵੰਡਾਂਗੇ ਅਸੀਂ। ਪਹਿਲਾਂ ਬੱਚਿਆਂ ਦੀਆਂ ਖੇਡਾਂ, ਗੱਭਰੂਆਂ ਦੀਆਂ ਖੇਡਾਂ, ਤੀਜੇ ਨੰਬਰ 'ਤੇ ਸਿਆਣਿਆਂ ਦੀਆਂ ਖੇਡਾਂ। ਬੱਚਿਆਂ ਦੀਆਂ ਖੇਡਾਂ ਦੇ ਵਿੱਚ ਕੋਟਲਾ ਛਪਾਕੀ, ਪਿੱਠੂ, ਡੰਡ ਪੜਾਂਗੜਾ, ਪੀਚੇ, ਗੁੱਲੀ ਡੰਡਾ, ਬਾਂਦਰ ਕੀਲਾ। ਗੱਭਰੂਆਂ ਦੀਆਂ ਖੇਡਾਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਕਬੱਡੀ, ਕੁਸ਼ਤੀ, ਸ਼ੌਂਚੀ, ਖਿੱਦੋ ਖੁੰਡੀ ਆਦਿ ਆਉਂਦੀਆਂ ਨੇ। ਅਤੇ ਜਿਹੜੀਆਂ ਸਿਆਣਿਆਂ ਦੀਆਂ ਖੇਡਾਂ ਨੇ, ਇਹਦੇ ਵਿੱਚ ਬਾਰਾਂ ਟਹਿਣੀ, ਪਾਸਾ ਜਾਂ ਚੌਪਟ, ਜਿਹੜੇ ਅਕਸਰ ਸਿਆਣੇ ਲੋਕ ਨੇ ਜਿਹੜੇ ਉਹ ਬੈਠ ਕੇ ਸੱਥਾਂ ਦੇ ਵਿੱਚ ਖੇਡਦੇ ਸੀ, ਹੁਣ ਵੀ ਖੇਡਦੇ ਨੇ। ਅੱਗੇ ਪੂਜਾ ਵਿਧੀਆਂ। ਪੂਜਾ ਵਿਧੀਆਂ ਦੇ ਵਿੱਚ ਆਰਤੀ, ਮੂਰਤੀ ਪੂਜਾ, ਮੜੀ ਮਸਾਣੀ ਦੀ ਪੂਜਾ, ਗ੍ਰਹਿਾਂ ਦੀ ਪੂਜਾ, ਸੀਤਲਾ ਦੇਵੀ, ਦਵਾਦਸ ਸ਼ਿਲਾ, ਗੁੱਗਾ ਪੀਰ ਦੀ ਪੂਜਾ, ਜਠੇਰਿਆਂ ਦੀ ਪੂਜਾ, ਖਵਾਜਾ ਖਿਜ਼ਰ ਦੀ ਪੂਜਾ, ਪਿੱਤਰਾਂ ਦੀ ਪੂਜਾ, ਸਾਂਝੀ ਦੇਵੀ ਦੀ ਪੂਜਾ ਆਦਿ। ਕੁਛ ਜਿਹੜੀਆਂ ਨੇ ਇਹਦੇ ਵਿੱਚ ਪੂਜਾ ਵਿਧੀਆਂ ਨੇ ਹੁਣ ਵੀ ਅਪਣਾਈਆਂ ਜਾਂਦੀਆਂ। ਪਿੰਡਾਂ ਦੇ ਵਿੱਚ ਜ਼ਿਆਦਾ ਪੂਜਾ ਵਿਧੀਆਂ ਨੇ ਜਿਹੜੀਆਂ ਉਹ ਅਪਣਾਈਆਂ ਜਾਂਦੀਆਂ ਨੇ, ਜਦ ਕਿ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਬੱਚੇ ਨੇ ਜਿਹੜੇ ਉਹ ਇਹਨਾਂ ਰੀਤੀ ਰਿਵਾਜ਼ਾਂ ਬਾਰੇ ਘੱਟ ਜਾਣਦੇ ਨੇ। ਅੱਗੇ ਗੱਲ ਕਰਾਂਗੇ ਅਸੀਂ ਲੋਕ ਵਿਸ਼ਵਾਸ। ਇਹ ਪਰੰਪਰਾਗਤ ਤੌਰ 'ਤੇ ਪ੍ਰਵਾਨ ਕੀਤੀ ਗਈ ਧਾਰਨਾ ਹੈ ਲੋਕ ਵਿਸ਼ਵਾਸ। ਇਸ ਵਿੱਚ ਅਜਿਹੇ ਅਦਭੁਤ ਪਰਾਸਰੀਰਕ ਵਿਸ਼ਵਾਸ ਆ ਜਾਂਦੇ ਨੇ ਜਿਨ੍ਹਾਂ ਨੂੰ ਲੋਕ ਲੋਕਾਂ ਨਾਲ ਸੰਬੰਧਿਤ ਕਰਨ ਅਤੇ ਪ੍ਰਭਾਵਾਂ ਦੀ ਭਾਵਾਤਮਕ ਸਾਂਝ ਦੇ ਨਤੀਜੇ ਵਜੋਂ ਉਸਾਰਨ ਵਿੱਚ ਅਣਗਿਣਤ ਪੀੜ੍ਹੀਆਂ ਬੀਤ ਚੁੱਕੀਆਂ ਹੁੰਦੀਆਂ ਨੇ। ਵਿਸ਼ਵਾਸ ਕਰਦੇ ਨੇ ਲੋਕ, ਜਿਵੇਂ ਜਾਦੂ ਟੂਣੇ ਦਾ ਵਿਸ਼ਵਾਸ ਹੋ ਗਿਆ, ਹੋਰ ਵਿਸ਼ਵਾਸ ਹੋ ਗਏ ਇਸ ਤਰ੍ਹਾਂ ਦੇ ਜਿਹੜੇ ਸਾਨੂੰ ਅਸੀਂ ਲੋਕ ਵਿਸ਼ਵਾਸ, ਅਸੀਂ ਅੱਜ ਇਹਨੂੰ ਅੰਧ ਵਿਸ਼ਵਾਸ ਬੋਲਦੇ ਹਾਂ ਪੜ੍ਹੇ ਲਿਖਿਆਂ ਦੀ ਭਾਸ਼ਾ ਦੇ ਵਿੱਚ, ਤਾਂ ਇਹ ਲੋਕ ਵਿਸ਼ਵਾਸ ਨੇ। ਲੋਕ ਗੀਤ। ਲੋਕ ਗੀਤ ਲੋਕਧਾਰਾ ਦਾ ਛੰਦ ਪ੍ਰਧਾਨ ਸਰੋਦੀ ਕਿਰਿਆਤਮਕ ਰੂਪ ਆ, ਜੋ ਵਿਸ਼ੇਸ਼ ਇੱਛਾ ਦੀ ਪੂਰਤੀ ਇੱਛਾ ਪੂਰਤੀ ਦੀ ਭਾਵਨਾ ਨਾਲ ਗਾਇਆ ਜਾਂਦਾ ਹੈ। ਲੋਕ ਬੋਲੀ ਵਿੱਚ ਮੌਖਿਕ ਰੂਪ ਵਿੱਚ ਸੰਚਾਰਿਤ ਸੰਗੀਤਕ ਰਚਨਾ ਹੁੰਦੀ ਹੈ। ਲੋਕ ਗੀਤ ਵਿੱਚ ਮਨੁੱਖੀ ਜਜ਼ਬੇ, ਵੇਦਨਾ, ਸੱਧਰਾਂ ਸੰਗੀਤਕ ਲੈਅ ਵਿੱਚ ਪਰੋਈਆਂ ਹੁੰਦੀਆਂ ਨੇ। ਲੋਕ ਗੀਤਾਂ ਦਾ ਵਰਗੀਕਰਨ ਰੂਪ ਅਤੇ ਵਿਸ਼ੇ ਪੱਖੋਂ ਕੀਤਾ ਜਾਂਦਾ ਹੈ। ਰੂਪ ਅਤੇ ਵਿਸ਼ਾ ਦੋ ਚੀਜ਼ਾਂ ਇਹਦੇ 'ਚ ਦੇਖ ਕੇ ਇਹਨੂੰ ਵਰਗੀਕਰਨ ਜਿਹੜਾ ਹੈ ਉਹ ਵਿਸ਼ੇ ਪੱਖੋਂ ਅਤੇ ਰੂਪ ਪੱਖੋਂ ਕਰਦੇ ਹਾਂ। ਵਿਸ਼ੇ ਪੱਖੋਂ ਕੀ ਹੈ, ਕਿਹੜੇ ਕਿਹੜੇ ਵਿਸ਼ੇ ਲਏ ਜਾਂਦੇ ਨੇ? ਸੰਸਕਾਰ ਲਏ ਜਾਂਦੇ ਨੇ, ਦਿਨ ਤਿਉਹਾਰ ਲਏ ਜਾਂਦੇ ਨੇ, ਪੂਜਾ, ਦੇਵੀ ਦੇਵਤਿਆਂ ਦੇ ਗੀਤ, ਕਾਰਜਗਤ ਗੀਤ, ਪਿਆਰ ਗੀਤ, ਸੂਰਮ ਗੀਤ ਜਿਹੜੇ ਨੇ ਸੂਰਮਗਤੀ ਦੇ ਗੀਤ ਹੁੰਦੇ ਨੇ। ਰੂਪ ਪੱਖੋਂ ਬਾਰਾਂ ਮਾਹ, ਬੋਲੀ, ਰੁੱਤੀ, ਵਾਰ, ਸੱਦ, ਮਾਹੀਆ, ਲੋਰੀ, ਢੱਲੇ, ਟੱਪੇ, ਸਿੱਠਣੀਆਂ, ਸੁਹਾਗ, ਘੋੜੀਆਂ, ਅਲੋਹਣੀਆਂ, ਕੀਰਨੇ, ਛੰਦ ਆਦਿ ਨੇ ਜਿਹੜੇ ਉਹ ਲੋਕ ਗੀਤਾਂ ਦੇ ਵਿੱਚ ਆਉਂਦੇ ਨੇ। ਪੰਜਾਬ ਦੇ ਲੋਕ ਗੀਤ ਉੱਨੀ ਸੌ ਬਵੰਜਾ ਜਿਹੜਾ ਈਸਵੀ ਵਿੱਚ ਕਾਂਗੜੇ ਦੇ ਲੋਕ ਗੀਤ ਉੱਨੀ ਸੌ ਚੁਰੰਜਾ ਅਤੇ ਕੁੱਲੂ ਦੇ ਲੋਕ ਗੀਤ ਪੁਸਤਕਾਂ ਦਾ ਜਿਹੜਾ ਸੰਪਾਦਕ ਆ ਮਹਿੰਦਰ ਸਿੰਘ ਰੰਧਾਵਾ ਨੇ ਕੀਤਾ। ਵਣਜਾਰਾ ਬੇਦੀ ਦਾ ਪੂਰਾ ਨਾਂ ਸੁਰਿੰਦਰ ਸਿੰਘ ਬੇਦੀ ਹੈ। ਵਣਜਾਰਾ ਬੇਦੀ ਵੀ ਜਿਹੜੀ ਲੋਕਧਾਰਾ ਦੇ ਵਿੱਚ ਇੱਕ ਪ੍ਰਸਿੱਧ ਨਾਮ ਹੈ। ਲੀਜੈਂਡਸ ਫਰੋਮ ਦੀ ਪੰਜਾਬ ਉੱਨੀ ਸੌ ਛੇ ਵਿੱਚ ਲਿਖੀ ਗਈ ਪੁਸਤਕ ਐਚ ਏ ਰੋਜ਼ ਦੁਆਰਾ ਲਿਖੀ ਗਈ ਹੈ। Romantic Tales from the Punjab ਉੱਨੀ ਸੌ ਤਿੰਨ ਵਿੱਚ ਲਿਖੀ ਪੁਸਤਕ ਚਾਰਲਸ ਸਵਿੰਟਰਨ ਦੀ ਹੈ। ਘੋੜੀਆਂ ਲੋਕ ਗੀਤ ਆ। ਘੋੜੀਆਂ ਲੋਕ ਗੀਤ ਦੀ ਵੰਨਗੀ ਆ ਜਿਹੜੀ ਮੁੰਡੇ ਦੇ ਵਿਆਹ ਨਾਲ ਸੰਬੰਧਿਤ ਆ। ਵਿਆਹ ਦੇ ਮੌਕੇ ਜੰਝ ਤੁਰਨ ਵੇਲੇ ਲਾੜੇ ਨੂੰ ਘੋੜੀ 'ਤੇ ਬਿਠਾਇਆ ਜਾਂਦਾ ਏ। ਉਦੋਂ ਜੋ ਗੀਤ ਉਚਾਰੇ ਜਾਂਦੇ ਉਸ ਨੂੰ ਘੋੜੀ ਚੜ੍ਹਨ ਦੀ ਰਸਮ ਨਾਲ ਸੰਬੰਧਿਤ ਹੋਣ ਕਰਕੇ ਘੋੜੀਆਂ ਕਿਹਾ ਜਾਂਦਾ ਏ। ਇਹ ਲੋਕ ਗੀਤ ਮੁੰਡੇ ਦੀਆਂ ਭੈਣਾਂ ਉਚਾਰਦੀਆਂ ਨੇ। ਝੂਮਰ ਸੰਦਲਵਾਰ ਦਾ ਪ੍ਰਸਿੱਧ ਲੋਕ ਨਾਚ ਆ। ਢੋਲਾ ਪੱਛਮੀ ਪੰਜਾਬ ਦਾ ਲੋਕ ਗੀਤ ਆ ਢੋਲਾ, ਢੋਲਾ ਜਿਹਨੂੰ ਕਹਿੰਦੇ ਅਸੀਂ। ਸਾਂਦਲਵਾਰ ਦੇ ਲੋਕਾਂ ਦਾ ਸ਼ਿਰੋਮਣੀ ਲੋਕ ਗੀਤ ਆ। ਢੋਲੇ ਵਿੱਚ ਬਾਹਰ ਦੇ ਲੋਕਾਂ ਦੇ ਦਿਲ ਵਿਚਲੀਆਂ ਦਰਦ ਭਰੀਆਂ ਕਸਕਾਂ ਦਾ ਬਿਆਨ ਹੁੰਦਾ ਏ। ਰਾਜਾ ਰਸਾਲੂ, ਦੁੱਲਾ ਭੱਟੀ, ਪੂਰਨ ਭਗਤ, ਪ੍ਰਹਲਾਦ, ਰਾਂਝਾ, ਮਿਰਜ਼ਾ ਆਦਿ ਪੰਜਾਬ ਦੇ ਕੀ ਨੇ? ਲੋਕ ਨਾਇਕ ਨੇ। ਕਹਿ ਮੁੱਕਰਨੀਆਂ ਉਹਨਾਂ ਬੁਝਾਰਤਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਦਾ ਜਵਾਬ ਵੀ ਵਿੱਚੇ ਦਿੱਤਾ ਹੋਇਆ ਹੁੰਦਾ ਸੀ। ਮੁੰਡੇ ਵਾਲਿਆਂ ਮੁੰਡੇ ਵਾਲਿਆਂ ਦੇ ਜਿਹੜੇ ਕੱਪੜੇ ਸੀਗੇ ਉਹਨਾਂ ਨੂੰ ਵਰੀ ਅਤੇ ਕੁੜੀ ਵਾਲੇ ਖੱਟ ਦਿਖਾਉਂਦੇ ਸੀ। ਮੁੰਡੇ ਵਾਲੇ ਵਰੀ ਦੇ ਕੱਪੜੇ ਦਿਖਾਉਂਦੇ ਹੁੰਦੇ ਸੀ, ਰਿਵਾਜ਼ ਸੀ ਇਹ, ਅਤੇ ਕੁੜੀ ਵਾਲੇ ਖੱਟ ਜੋ ਕੁੜੀ ਵਾਲੇ ਮੁੰਡਿਆਂ ਨੂੰ ਦਿੰਦੇ ਸੀ ਅਤੇ ਮੁੰਡੇ ਵਾਲੇ ਕੁੜੀ ਨੂੰ ਦਿੰਦੇ ਸੀਗੇ। ਪੰਜਾਬ 'ਚ ਮਰਦਾਂ ਦਾ ਗਿੱਧਾ ਕੇਵਲ ਮਾਲਵੇ ਵਿੱਚ ਪ੍ਰਚਲਿਤ ਆ, ਮਰਦਾਂ ਦਾ ਗਿੱਧਾ।
ਪ੍ਰਿਮਿਟਿਵ ਕਲਚਰ ਅਠਾਰਾਂ ਸੌ ਇਕਹੱਤਰ ਪੁਸਤਕ ਦਾ ਕਰਤਾ ਈ ਵੀ ਟਾਇਲਰ ਹੈ। ਕਲਚਰ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਇਸੇ ਪੁਸਤਕ ਵਿੱਚ ਹੋਈ ਸੀ। ਮੇਰਾ ਪਿੰਡ ਉੱਨੀ ਸੌ ਇਕਾਹਠ ਪੁਸਤਕ ਗਿਆਨੀ ਗੁਰਦਿੱਤ ਸਿੰਘ ਦੁਆਰਾ ਰਚੀ ਹੋਈ ਹੈ। ਅੱਗੇ ਗੱਲ ਕਰਾਂਗੇ ਫਿਰ ਅਸੀਂ ਲੋਕ ਵਿਸ਼ਵਾਸਾਂ ਦੀ। ਮੋੜੀ ਗੱਡਣ, ਮੋੜੀ ਗੱਡਣਾ, ਮੋੜੀ ਗੱਡਣਾ ਤੋਂ ਭਾਵ ਨੀਂਹ ਪੱਥਰ ਰੱਖਣ ਤੋਂ ਆ ਜਾਂ ਪਹਿਲਾ ਵਸੇਬਾ ਕਰਨ ਤੋਂ ਆ। ਪੁਰਾਤਨ ਸਮੇਂ ਵਿੱਚ ਨਵਾਂ ਪਿੰਡ ਵਸਾਉਣ ਸਮੇਂ ਬਜ਼ੁਰਗਾਂ ਦੀ ਯਾਦ ਵਿੱਚ ਕੁਝ ਥਾਂ ਛੱਡ ਦਿੱਤੀ ਜਾਂਦੀ ਸੀ। ਉਸ ਥਾਂ ਨੂੰ ਧਿਆਇਆ ਜਾਂਦਾ ਸੀ। ਉਸ ਥਾਂ 'ਤੇ ਲੱਕੜ ਦੀ ਕੋਈ ਲੱਠ ਗੱਡ ਦਿੱਤੀ ਜਾਂਦੀ ਸੀ, ਜਿਹਨੂੰ ਮੋੜੀ ਗੱਡਣਾ ਕਹਿੰਦੇ ਨੇ। ਪੰਜਾਬੀ ਲੋਕ ਗੀਤਾਂ ਵਿੱਚ ਦਿਓਰ ਭਰਜਾਈ ਤੇ ਜੀਜਾ ਸਾਲੀ ਦਾ ਰਿਸ਼ਤਾ ਰੋਮਾਂਟਿਕ ਲਹਿਜੇ ਵਿੱਚ ਵਿਅਕਤ ਹੋਇਆ ਏ। ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ ਲੋਕ ਗੀਤ, ਪਰ ਜਿਹੜਾ ਸੱਸ ਨੂੰਹ ਦਾ ਰਿਸ਼ਤਾ ਸੀ ਉਹ ਖਟਾਸ ਭਰਿਆ ਵਿਅਕਤ ਹੋਇਆ ਏ। ਜੇਠ ਭਰਜਾਈ ਦਾ ਰਿਸ਼ਤਾ ਆਮ ਕਰਕੇ ਪੰਜਾਬੀ ਪਰਿਵਾਰਾਂ ਵਿੱਚ ਅਣਸੁਖਾਵਾਂ ਹੀ ਰਿਹਾ ਏ। ਅਤੇ ਜਿਹੜਾ ਇਹ ਬੇਟੀ ਚੰਨਣ ਦੇ ਓਹਲੇ ਕਿਉਂ ਖੜ੍ਹੀ, ਮੈਂ ਤਾਂ ਖੜ੍ਹੀ ਸਾਂ ਬਾਬਲ ਜੀ ਦੇ ਬਾਰ, ਇਹ ਸੁਹਾਗ ਆ ਜਿਹੜਾ ਕੁੜੀ ਦੇ ਵਿਆਹ ਵੇਲੇ ਗਾਇਆ ਜਾਂਦਾ ਏ। ਇਸ ਸੁਹਾਗ ਵਿੱਚ ਪਿਤਾ ਧੀ ਵਿਚਕਾਰ ਵਰ ਕਿਹੋ ਜਿਹਾ ਹੋਵੇ, ਇਸ ਸੰਬੰਧੀ ਪ੍ਰਸ਼ਨ ਉੱਤਰ ਕੀਤੇ ਗਏ ਹਨ। ਲੋਕ ਕਾਵਿ ਜਿਹੜੇ ਹੁੰਦੇ ਨੇ ਉਹ ਡਾਕਟਰ ਨਾਹਰ ਸਿੰਘ ਨੇ ਆਪਣੀ ਪੁਸਤਕ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਏ। ਇਹਨਾਂ ਦੀ ਪੁਸਤਕ ਲੋਕ ਕਾਵਿ ਦੀ ਸਿਰਜਣ ਪ੍ਰਕਿਰਿਆ ਵਿੱਚ ਸਿਰਜਣ ਪ੍ਰਕਿਰਿਆ ਅਤੇ ਵਾਤਾਵਰਨ ਦੇ ਆਧਾਰ 'ਤੇ ਲੋਕ ਕਾਵਿ ਨੇ ਜਿਹੜੇ ਉਹ ਦੋ ਵਰਗਾਂ ਵਿੱਚ ਵੰਡੇ ਗਏ ਨੇ, ਬੰਦ ਲੋਕ ਕਾਵਿ ਅਤੇ ਖੁੱਲ੍ਹੇ ਲੋਕ ਕਾਵਿ। ਬੰਦ ਲੋਕ ਕਾਵਿ ਰੂਪ ਜਿਹੜਾ ਏ, ਜਿਨ੍ਹਾਂ ਦਾ ਰੂਪਗਤ ਵਿਧਾਨ ਇੱਕਸਾਰ ਹੁੰਦਾ ਏ, ਬੰਦ ਕਾਵਿ ਰੂਪ ਅਖਵਾਉਂਦੇ ਨੇ। ਡਾਕਟਰ ਨਾਹਰ ਸਿੰਘ ਇਹਨਾਂ ਅਧੀਨ ਦੋਹੜਾ, ਬੁਝਾਰਤ, ਅਖਾਣ, ਸਿਆਣਪ, ਲੰਮੇ ਗੀਤ ਆਦਿ ਨੂੰ ਸ਼ਾਮਲ ਜਿਹੜਾ ਏ ਕਰਦਾ ਏ। ਖੁੱਲ੍ਹੇ ਜਿਹੜੇ ਕਾਵਿ ਰੂਪ ਹੁੰਦੇ ਨੇ, ਜਿਨ੍ਹਾਂ ਦਾ ਰੂਪਗਤ ਵਿਧਾਨ ਮੁਕਾਬਲਤਨ ਇੱਕਸਾਰ ਤੇ ਪੁਨਰ ਸਿਰਜਣਾ ਦਾ ਅਮਲ ਭਾਰੂ ਰਹਿੰਦਾ ਏ, ਉਹਨਾਂ ਨੂੰ ਖੁੱਲ੍ਹੇ ਕਾਵਿ ਰੂਪ ਆਖਦੇ ਨੇ। ਇਹਨਾਂ ਅਧੀਨ ਕੀਰਨਾ, ਨਿੱਕੀ ਬੋਲੀ, ਲੰਮੀ ਬੋਲੀ, ਅਲੂਣੀ, ਸਿੱਠਣੀ, ਟੱਪਾ, ਹੇਅਰਾ, ਛੰਦ ਪਰਾਗਾ ਆਦਿ ਜਿਹੜੇ ਨੇ ਗਿਣੇ ਜਾਂਦੇ ਨੇ। ਸਵਾਂਗ ਇਹ ਲੋਕ ਨਾਟ ਦੀ ਅਜਿਹੀ ਵੰਨਗੀ ਆ ਜਿਸ ਵਿੱਚ ਦੂਜੇ ਵਿਅਕਤੀਆਂ ਦਾ ਸਰੂਪ ਧਾਰ ਕੇ ਨਾਟਕ ਖੇਡਿਆ ਜਾਂਦਾ ਏ। ਇੱਕ ਤਰ੍ਹਾਂ ਦਾ ਗੀਤ ਨਾਟ ਜਾਂ ਕਾਵਿ ਨਾਟ ਹੈ। ਇਹ ਸਵਾਂਗ ਕਿਸੇ ਰਾਜੇ, ਪ੍ਰੇਮੀ, ਭਗਤ, ਡਾਕੂ ਜਾਂ ਅਸਧਾਰਨ ਵਿਅਕਤੀ 'ਤੇ ਆਧਾਰਿਤ ਹੋ ਸਕਦਾ ਏ। ਇਸ ਨੂੰ ਸੱਥ ਜਾਂ ਖੁੱਲ੍ਹੇ ਮੈਦਾਨ ਵਿੱਚ ਥੜ੍ਹੇ ਉੱਤੇ ਖੇਡਿਆ ਜਾਂਦਾ ਏ। ਜਮਕੂ ਜਮਕੂ ਵੀ ਇੱਕ ਲੋਕ ਨਾਟ ਹੈ ਜਿਸ ਦੁਆਰਾ ਜਿਸ ਵਿੱਚ ਚਾਰ ਪੰਜ ਬੰਦੇ ਸਿਰ ਦੇ ਵਾਲ ਖੁੱਲ੍ਹੇ ਛੱਡ ਕੇ, ਮੱਥੇ ਦੁਆਲੇ ਪੱਟੀ ਬੰਨ੍ਹ ਕੇ, ਪੱਟੀ ਵਿੱਚ ਮੋਰ ਦੇ ਖੰਭ ਅੜਾ ਕੇ, ਹੱਥ ਵਿੱਚ ਚਿਮਟਾ ਫੜ ਕੇ ਗਾਉਂਦੇ ਹੋਏ ਘਰ ਘਰ ਜਾਂਦੇ ਨੇ ਅਤੇ ਭਿੱਖਿਆ ਮੰਗਦੇ ਨੇ। ਇਹ ਗਾ ਕੇ ਸ਼ਿਵ ਜੀ ਦੀ ਕਥਾ ਸੁਣਾਉਂਦੇ ਨੇ। ਇਹਨਾਂ ਦੀ ਧੁਨ ਹੁੰਦੀ ਹੈ ਜਮਕੂ ਨਾਥ ਕੇ ਬਚੜੇ ਜੀਏਂਗੇ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਅੱਗੇ ਅਸੀਂ ਲੋਕ ਕਥਾ, ਲੋਕ ਕਹਾਣੀਆਂ ਦੀ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ। ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ। Okay, thanks.